ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਬਾਰਿਸ਼ ਹੋਣ ਤੋਂ ਬਾਅਦ ਆਪਣੇ ਖੇਤਾਂ 'ਚ ਨਦੀਨ ਉੱਗੇ ਆਉਂਦੇ ਨੇ, ਪਰ ਆਪਣੇ ਲਈ ਤਾਂ ਪਸ਼ੂ ਚਾਰਾ ਹੁੰਦਾ, ਆਪਣੇ ਨੂੰ ਤਾਂ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਤੇ ਫਸਲ ਵੀ ਵਧੀਆ ਹੁੰਦੀ ਆ। ਪਰ ਜਦੋਂ ਵੀ ਆਪਾਂ ਕੁਦਰਤੀ ਖੇਤ 'ਚ ਕੰਮ ਕਰਦੇ ਹਾਂ, ਇਹ ਫਸਲ ਦੇ ਨਾਲ ਨਦੀਨ ਕੰਟਰੋਲ ਹੋਣ ਦੇ ਨਾਲ ਨਾਲ ਕੀਟ ਕੰਟਰੋਲ ਵੀ ਹੁੰਦਾ। ਜਿਵੇਂ ਤੁਸੀਂ ਨੇੜੇ ਤੇੜੇ, ਜਿਵੇਂ ਜਿੱਥੇ ਵੀ ਮੈਂ ਕੰਮ ਕਰਦਾ ਹੁੰਦਾ, ਉਸ ਏਰੀਏ ਦੇ ਵਿੱਚ ਜਿਹੜੇ ਪੰਛੀ ਨੇ ਉਹ ਕੰਮ ਕਰਦੇ ਰਹਿੰਦੇ ਨੇ ਤੇ ਉਹ ਜਿੱਥੇ ਵੀ ਜਿਹੜਾ ਵੀ ਕੀੜਾ ਮਕੌੜਾ ਵਿੱਚੋਂ ਨਿਕਲਣਾ, ਉਸੇ ਟਾਈਮ ਚੱਕ ਕੇ ਖਾ ਜਾਣਾ ਤੇ ਕੀਟ ਕੰਟਰੋਲ ਕਰਦੇ ਨੇ। ਇਸ ਤਰ੍ਹਾਂ ਆਪਾਂ ਕੁਦਰਤ ਦੇ ਨਾਲ ਮਿਲ ਜੁਲ ਕੇ ਕੁਦਰਤੀ ਖੇਤੀ ਕਰ ਸਕਦੇ ਹਾਂ। ਹੁਣ ਜਿਵੇਂ ਇਹ ਨਦੀਨ ਆ, ਨਦੀਨ ਦਾ ਤੁਸੀਂ ਰੰਗ ਦੇਖੋ, ਬਿਲਕੁਲ ਹਰਾ। ਜਦੋਂ ਕੁਦਰਤੀ ਖੇਤ ਵਿੱਚ ਸਾਰੇ ਤੱਤ ਪੂਰੇ ਹੁੰਦੇ ਨੇ ਤਾਂ ਫਸਲ ਵੀ ਹਰੀ ਹੋਊ ਤੇ ਫਸਲ ਦਾ ਨੁਕਸਾਨ ਵੀ ਨਹੀਂ ਕਰ ਸਕਦਾ। ਹੁਣ ਉਦਾਹਰਨ ਦੇ ਲਈ ਆਪਣੀ ਆਹ ਸਾਈਡਾਂ ਤੇ ਜਿੱਥੇ ਮੈਂ ਖਾਲੀ ਆ ਹਲਦੀ ਆ, ਹਲਦੀ ਵਿੱਚੋਂ ਮੈਂ ਐਡਾ ਐਡਾ ਨਦੀਨ ਵੱਢਿਆ, ਪਰ ਬੂਟਾ ਸਹੀ ਆ। ਆਹ ਬੂਟਾ ਦੇਖੋ ਹੁਣ ਤੁਹਾਡੇ ਸਾਹਮਣੇ, ਇਹਦੇ ਵਿੱਚੋਂ ਨਦੀਨ ਕੱਢੇਗਾ। ਇਹ ਮਤਲਬ ਹੁਣ ਇੱਕ ਗਿੱਠ ਉੱਚਾ ਹੋ ਚੁੱਕਿਆ, ਇੱਕ ਗਿੱਠ ਤੋਂ ਵੀ ਵੱਧੇ ਆ। ਲਓ, ਇਹਨੂੰ ਮੈਂ ਡੇਢ ਗਿੱਠ ਕਹਿ ਸਕਦਾ। ਤੇ ਆਹ ਬੂਟੇ ਇਕੱਠੀ ਚਾਰ ਉੱਗ ਰਹੇ ਨੇ ਤੇ ਆਹ ਉੱਗ ਰਿਹਾ ਜੀ ਆਪਣੇ ਹਾਥੀ ਚੱਕ। ਇਹ ਸਾਰੇ ਵਰਸਾ ਆਧਾਰਿਤ ਢੰਗ ਨਾਲ ਉੱਗ ਰਹੇ ਨੇ ਤੇ ਜ਼ਿਆਦਾ ਗਰੋਥ ਲੈਣਗੇ, ਜ਼ਿਆਦਾ ਮਜ਼ਬੂਤ ਹੋਣਗੇ, ਜ਼ਿਆਦਾ ਸਵਾਦ ਹੋਣਗੇ, ਖੁਰਾਕੀ ਤੱਤ ਵੀ ਵੱਧ ਹੋਣਗੇ। ਜਿਵੇਂ ਆਹ ਪੁਦੀਨਾ, ਹੁਣ ਇਹ ਪੁਦੀਨਾ ਪੂਰਾ ਮੱਲ ਚੁੱਕਿਆ ਤੇ ਇਹ ਪੁਦੀਨਾ ਇੱਕ ਖਾਸ ਕਿਸਮ ਹੈ, ਲਾਲ ਟਾਹਣੀ ਵਾਲਾ, ਤੇ ਇਹਦੀ ਸਮੈਲ ਵੱਖਰੀ ਆ। ਆਪਣੇ ਪੁਦੀਨੇ ਦੀਆਂ ਸਾਰੀਆਂ ਕਿਸਮਾਂ ਲਾਈਆਂ ਨੇ ਜਿਹੜੀਆਂ ਮੇਨ ਮੇਨ ਇਸ ਸਮੇਂ ਪ੍ਰਚਲਿਤ ਨੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਪਸ਼ੂਆਂ ਲਈ ਉਹ ਨਦੀਨ ਪਾ ਰਹੇ ਹਾਂ। ਅੱਜ ਕੱਲ੍ਹ ਪਸ਼ੂਆਂ ਨੂੰ ਘਾਹ ਖੋਤ ਕੇ ਕੋਈ ਨਹੀਂ ਪਾ ਰਿਹਾ, ਪਰ ਜਿਹੜੇ ਘਾਹ ਨੇ, ਖੱਬਲ ਨੇ, ਜੇ ਆਪਾਂ ਕਿਸੇ ਪਸ਼ੂ ਨੂੰ ਖੁੱਲ੍ਹਾ ਛੱਡਦੇ ਹਾਂ ਤਾਂ ਉਹਦੀ ਇਹ ਮੇਨ ਮੁੱਖ ਪਸੰਦ ਖੱਬਲ ਹੁੰਦਾ, ਨਾ ਕੋਈ ਚਰੀ ਬਾਜਰੇ ਜਾ ਕੇ ਖੜ੍ਹਦਾ। ਸੋ ਇਹ ਪਸ਼ੂਆਂ ਨੂੰ ਉਹਨਾਂ ਦੇ ਪਸੰਦੀਦਾ ਭੋਜਨ ਮਿਲਦਾ ਅਤੇ ਦੁੱਧ ਵੱਧਦਾ। ਅਤੇ ਜਿਹੜੇ ਨਦੀਨ ਨੇ ਹੇਠਾਂ ਮਿੱਟੀ 'ਚ ਇੱਕ ਬਹੁਤ ਤਰ੍ਹਾਂ ਦੇ ਸੂਖਮ ਜੀਵਾਂ ਨੂੰ ਉਹਨਾਂ ਦੀ ਖੁਰਾਕ ਨੇ। ਸੋ ਕੁਦਰਤ ਦਾ ਜਿਹੜਾ ਮੇਲ ਜੋਲ ਹੈ, ਉਸ ਤਰ੍ਹਾਂ ਜੇ ਆਪਾਂ ਖੇਤੀ ਕਰਦੇ ਹਾਂ ਕੁਦਰਤ ਨਾਲ ਮਿਲ ਕੇ, ਤਾਂ ਕੁਦਰਤ ਵੀ ਆਪਾਂ ਨੂੰ ਦਿੰਦੀ ਹੈ ਅਤੇ ਸਾਥ ਵੀ ਦਿੰਦੀ ਹੈ। ਹੁਣ ਉਰੇ ਜਿੰਨੇ ਵੀ ਆਪਾਂ ਆ ਪੰਛੀ ਨੇ, ਜਦ ਆਪਾਂ ਉਹ ਕੱਖ ਚੱਕ ਲੈਣੇ ਆ ਤਾਂ ਸਾਰੇ ਜਿਹੜੇ ਵੀ ਕੀਟ ਕੰਟਰੋਲ ਹੈ, ਜਿੰਨਾ ਵੀ ਕੀੜਾ ਮਕੌੜਾ ਚੱਕ ਲੈਣਾ। ਜਦੋਂ ਕਿ ਕੈਮੀਕਲ ਖੇਤੀ 'ਚ ਉਹਨਾਂ ਕੋਲ ਇਹੋ ਜਿਹਾ ਸਿਸਟਮ ਹੀ ਨਹੀਂ ਹੁੰਦਾ ਵੀ, ਕਿਉਂਕਿ ਉੱਥੇ ਤਾਂ ਨਦੀਨ ਹੁੰਦਾ ਹੀ ਨਹੀਂਗਾ। ਜਦੋਂ ਨਦੀਨ ਨਹੀਂ ਹੁੰਦਾ ਤਾਂ ਕੀੜੇ ਮਕੌੜੇ ਵੀ ਨਹੀਂ ਹੋਣੇ ਤੇ ਫਿਰ ਉਹਨਾਂ ਨੇ ਵੀ ਉੱਥੇ ਕੀ ਕਰਨ ਜਾਣਾ। ਹੁਣ ਮੈਂ ਆ ਇੱਕ ਮੁੱਠੀ ਵੱਢੀ ਆ ਘਾਹ ਦੀ, ਦੇਖੋ ਪਸ਼ੂ ਚਾਰਾ ਵੀ ਵਧੀਆ ਬਣ ਗਿਆ। ਇਹ ਕਿੰਨੀ ਘਾਹ ਖਿੰਡਿਆ ਜਿਹੜਾ ਹਵਾ ਨਾਲ ਫੈਲਦਾ ਕਿ ਨਾ ਉਹ ਹੈ। ਤੇ ਜਿਹੜਾ ਪੁਦੀਨਾ, ਪੁਦੀਨਾ ਵੀ ਸਾਫ਼ ਹੋ ਗਿਆ ਇੱਧਰੋਂ। ਇਹ ਖਾਲ ਤੇ ਹਲਦੀ ਲਈ, ਹਲਦੀ ਵੀ ਸਾਫ਼ ਕਰ ਲਈ ਤੇ ਨਦੀਨ ਕੰਟਰੋਲ ਵੀ ਕਰਾਂਗੇ, ਪਸ਼ੂ ਚਾਰਾ ਵੀ ਬਣੂਗਾ ਤੇ ਪੰਛੀਆਂ ਨੂੰ ਭੋਜਨ ਵੀ ਮਿਲਿਆ।
ਤੇ ਇਸ ਤਰ੍ਹਾਂ ਆਪਾਂ ਕੁਦਰਤ ਨਾਲ ਮਿਲ ਜੁਲ ਕੇ ਕੰਮ ਕਰ ਸਕਦੇ ਹਾਂ। ਸੋ ਇਹ ਖੇਤੀ ਨਾਲ ਜੁੜੀਏ, ਖੁਰਾਕੀ ਤੱਤ ਪਸ਼ੂਆਂ ਨੂੰ ਤਾਂ ਕਿ ਦੁੱਧ ਦੇ ਰੂਪ ਵਿੱਚ ਆਉਣ, ਤੇ ਖੁਰਾਕੀ ਤੱਤ ਵੀ ਫਰੀ ਦੇ ਹੀ ਪੈਦਾ ਹੋ ਰਹੇ ਕੁਦਰਤੀ ਖੇਤੀ 'ਚ। ਸੋ ਉਹਨਾਂ ਨੂੰ ਜਾਣੀਏ ਤੇ ਹਰੇਕ ਜੀਵ ਦਾ ਭੋਜਨ ਪੈਦਾ ਕੁਦਰਤੀ ਖੇਤੀ 'ਚ ਹੋ ਸਕਦਾ। ਜੇ ਕੀੜਿਆਂ ਨੂੰ ਭੋਜਨ ਮਿਲਿਆ ਤਾਂ ਉਹ ਆਏ, ਜੇ ਪੰਛੀਆਂ ਨੂੰ ਭੋਜਨ ਮਿਲ ਰਿਹਾ ਤਾਂ ਉਹ ਕੰਮ ਕਰ ਰਹੇ ਨੇ ਤੇ ਉਰੇ ਰਹਿ ਰਹੇ ਨੇ। ਇਸ ਤਰ੍ਹਾਂ ਆਪਾਂ ਕੈਮੀਕਲ ਦਾ ਖਰਚਾ ਘੱਟ ਕਰ ਸਕਦੇ ਹਾਂ ਤੇ ਪਸ਼ੂਆਂ ਦਾ ਖਰਚਾ ਵੀ ਘੱਟ ਹੋ ਜਾਣਾ, ਕਿਉਂਕਿ ਜਿਹੜੀ ਖਲ ਫੀਡ ਪਾਉਣੀ ਆ ਉਹ ਨਦੀਨਾਂ ਦੇ ਵਿੱਚ ਕਾਫੀ ਜ਼ਿਆਦਾ ਤੱਤ ਹੁੰਦੇ ਨੇ ਜਿਹੜੇ ਪੰਛ ਪਸ਼ੂ ਖਾ ਕੇ ਖੁਸ਼ ਹੁੰਦੇ ਨੇ ਤੇ ਉਹਨਾਂ ਦਾ ਵਾਧਾ ਹੁੰਦਾ। ਸੋ ਇਸ ਤਰ੍ਹਾਂ ਆਪਾਂ ਇਹ ਕੁਦਰਤੀ ਖੇਤੀ 'ਚ ਕੁਦਰਤ ਨਾਲ ਮਿਲ ਜੁਲ ਕੇ ਪੰਛੀਆਂ ਦਾ ਲਾਭ ਲੈ ਸਕਦੇ ਹਾਂ ਤੇ ਰੁੱਖਾਂ ਦੀ ਵਜ੍ਹਾ ਨਾਲ ਪੰਛੀ ਆਉਂਦੇ ਨੇ। ਸੋ ਜਦੋਂ ਆਪਾਂ ਕੁਦਰਤ ਨਾਲ ਮਿਲ ਜੁਲਦੇ ਹਾਂ ਤਾਂ ਆਪਣਾ ਖਰਚਾ ਬਹੁਤ ਘੱਟ ਜਾਂਦਾ। ਹੁਣ ਸਾਡਾ ਖਰਚਾ ਸਿਰਫ ਮੇਰੀ ਲੇਬਰ ਹੈ, ਹੋਰ ਕੋਈ ਖਰਚਾ ਨਹੀਂ, ਨਾ ਟਰੈਕਟਰ ਦਾ, ਨਾ ਬਾਹਰੋਂ ਲੇਬਰ ਦਾ, ਨਾ ਪਾਣੀ ਦਾ, ਨਾ ਕੋਈ ਹੋਰ ਖਾਦ ਪਾਉਂਦੇ ਹਾਂ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਤੁਹਾਨੂੰ ਮਜ਼ਬੂਤ ਬਣਾਉਂਦੀ ਹੈ। ਹੁਣ ਦੇਖੋ, ਪੈਰਾਂ ਭਾਰ ਬੈਠਣਾ ਤੇ ਕੰਮ ਕਰਨਾ, ਨੇਚਰ ਨਾਲ ਜੁੜਨਾ ਤੇ ਉਸ ਤਰ੍ਹਾਂ ਆਪਾਂ ਮਿੱਟੀ ਨਾਲ ਜੁੜਨਾ। ਜਿਹੜੀ ਮਿੱਟੀ ਆ ਕੁਦਰਤੀ ਖੇਤ ਦੀ ਕਿਸਾਨ ਦੋਸਤੋ, ਸਾਰਾ ਸਮਾਂ ਪੋਲੀ ਰਹਿੰਦੀ ਆ। ਦੇਖੋ, ਆ ਲਓ, ਵਹਾਈ ਦੇ ਨੂੰ ਕੀ ਲੋੜ ਆ। ਦੇਖੋ, ਆ ਲਓ, ਆ ਦੇਖੋ, ਇਸ ਤਰ੍ਹਾਂ ਪੋਲੀ ਪਈ ਆ। ਖੱਬਲ ਆਪਣਾ ਨੁਕਸਾਨ ਨਹੀਂ ਕਰ ਸਕਦਾ ਕਿਉਂਕਿ ਇਹ 'ਤੇ ਲੈਂਟਰ ਨਹੀਂ ਲੱਗਦਾ। ਦੇਖੋ ਕਿਤੋਂ ਵੀ ਮੱਲਕ ਦੇਣ, ਦੇਖੋ ਆਹ ਦੇਖੋ ਤੁਸੀਂ ਮਿੱਟੀ ਇਸ ਤਰ੍ਹਾਂ, ਆ ਲਓ, ਨਹੀਂ ਪੁੱਠੇ ਪਾਸੇ ਨਾਲ ਥੋੜ੍ਹਾ ਕਹੀ ਪੜਦੀ ਹੁੰਦੀ ਹੈ ਦਾਤੀ। ਸੋ ਮਿੱਟੀ ਵੀ ਵਧੀਆ ਬਣਦੀ ਆ, ਮਜ਼ਬੂਤ ਬਣਦੀ ਆ, ਤੰਦਰੁਸਤ ਬਣਦੀ ਆ। ਤੰਦਰੁਸਤ ਭੋਜਨ, ਤੰਦਰੁਸਤ ਮਿੱਟੀ, ਤਾਂ ਹੀ ਜੀਵ ਜਗਤ ਉਰੇ ਕੰਮ ਕਰ ਰਿਹਾ। ਉਹਨਾਂ ਨੂੰ ਪਤਾ ਵੀ ਉਰੇ ਬਹੁਤ ਵਧੀਆ ਸਿਸਟਮ ਹੈ। ਸੋ ਇਸ ਤਰ੍ਹਾਂ ਕੁਦਰਤ, ਹੁਣ ਤਾਂ ਪੰਛੀਆਂ ਦੀਆਂ ਆਵਾਜ਼ਾਂ ਤਾਂ ਸੁਣ ਰਹੇ ਹੋਵੋਗੇ। ਪੰਛੀ ਭਾਵੇਂ ਆਪਣਾ ਨੇੜੇ ਬੈਠਣ ਕਰਕੇ ਉੱਡ ਜਾਂਦੇ ਨੇ, ਦੂਰ ਚਲੇ ਜਾਂਦੇ ਨੇ, ਪਰ ਉਹਨਾਂ ਨੇ ਜਿਹੜਾ ਉਰੇ ਸਫਾਈ ਕੀਤੀ ਆ ਉਹਦਾ ਕੀਟ ਕੰਟਰੋਲ ਕਰ ਦੇਣਾ। ਤੇ ਜੇ ਬਹੁਤ ਸਾਰੇ ਕੀਟ ਜਿਹੜੇ ਫਾਇਦੇਮੰਦ ਮਿੱਤਰ ਨੇ ਸਭ ਇਹਨਾਂ ਨੇ ਖਾ ਜਾਣੇ ਆ ਤੇ ਬੈਲੈਂਸ ਬਣਿਆ ਰਹਿੰਦਾ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਵਾਤਾਵਰਨ ਨੂੰ ਬਚਾ ਸਕਦੇ ਹਾਂ, ਸਿਹਤ ਨੂੰ ਬਚਾ ਸਕਦੇ ਹਾਂ ਤੇ ਆਪਣੇ ਖਰਚੇ ਵੀ ਘੱਟ ਕਰ ਸਕਦੇ ਹਾਂ। ਸੋ ਇਹ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਲੱਭਣ ਨੂੰ ਹੈ। ਜੇ ਖਲ ਫੀਡ ਦਾ ਖਰਚਾ ਦੇਖ ਲਓ, ਤੂੜੀ ਦਾ ਖਰਚਾ ਦੇਖ ਲਓ ਤੇ ਨਦੀਨ ਜਿਹੜੇ ਫ੍ਰੀ 'ਚ ਉੱਗ ਰਹੇ ਨੇ ਉਹਨਾਂ ਦੀ ਕੀਮਤ ਦੇਖ ਲਓ। ਇਹਨਾਂ ਨੂੰ ਮਾਰਨ ਦੀ ਲੋੜ ਨਹੀਂ, ਇਹਨਾਂ ਤੋਂ ਲਾਭ ਲੈਣਾ ਚਾਹੀਦਾ। ਤੇ ਜਿਹੜਾ ਪੁਦੀਨਾ ਆ ਦੇਖੋ, ਇਹਨੂੰ ਕੋਈ ਬਿਮਾਰੀ ਨਹੀਂ ਪਈ ਜਦੋਂ ਕਿ ਨਦੀਨਾਂ ਵਿੱਚ ਸੀ। ਆ ਦੇਖੋ ਪੱਤੇ ਐਨ ਸ਼ਾਨਦਾਰ ਸਾਫ ਸੁਥਰੇ ਨੇ ਤੇ ਇਹ ਆਪਣੇ ਫੁੱਲ ਵੀ ਕੱਢ ਰਿਹਾ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਪੁਦੀਨੇ ਦੀਆਂ ਕਿਸਮਾਂ ਨੇ ਫੁੱਲ ਕੱਢਦੀਆਂ ਨੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਇੱਕ ਨੂੰ ਮਤਲਬ ਰਸੋਈ ਲਈ ਪੈਦਾ ਕਰੀਏ, ਨਾ ਕਿ ਬਾਜ਼ਾਰ ਲਈ, ਤੇ ਸਿਹਤਮੰਦ ਭੋਜਨ ਜ਼ਹਿਰ ਮੁਕਤ। ਸੋ ਇਹ ਕੁਦਰਤੀ ਖੇਤੀ 'ਚ ਆਪਾਂ ਵਾਤਾਵਰਨ ਤੇ ਸਾਰਾ ਕੁਝ ਬਚਾ ਸਕਦੇ ਹਾਂ, ਵਾਤਾਵਰਨ, ਸਿਹਤ, ਪਾਣੀ ਤੇ ਨੇਚਰ ਨਾਲ ਜੁੜ ਸਕਦੇ ਹਾਂ। ਸੋ ਇਸ ਤਰ੍ਹਾਂ ਆਪਣੀ ਕੁਦਰਤੀ ਖੇਤੀ ਵਿੱਚ ਆਪਾਂ ਆਪਣੇ ਆਪ ਨੂੰ ਮਜ਼ਬੂਤ ਬਣਾਵਾਂਗੇ, ਆਪਣੇ ਪਰਿਵਾਰ ਨੂੰ ਮਜ਼ਬੂਤ ਬਣਾਵਾਂਗੇ, ਆਪਣੇ ਇਲਾਕੇ ਨੂੰ, ਸਮਾਜ ਨੂੰ ਤੇ ਆਪਣੇ ਦੇਸ਼ ਨੂੰ। ਜੇ ਸਾਰਾ ਕੁਝ ਮਜ਼ਬੂਤ ਕਰਨਾ ਤਾਂ ਆਪਾਂ ਨੂੰ ਕੁਦਰਤੀ ਖੇਤੀ ਨਾਲ ਜ਼ਰੂਰ ਜੁੜਨਾ ਚਾਹੀਦਾ। ਇਹਦੇ ਵਿੱਚ ਬਹੁਤ ਕੁਝ ਹੈ। ਸੋ ਇਹਦੇ ਜਿੰਨੇ ਵੀ ਆਪਾਂ ਗੱਲਾਂ ਕਰੀਏ, ਲਾਭ ਵੱਧ ਨੇ, ਨੁਕਸਾਨ ਘੱਟ ਨੇ। ਪਰ ਜਦੋਂ ਇਹਦਾ ਡਿਜ਼ਾਈਨ ਗਲਤ ਹੋ ਜਾਂਦਾ, ਕਿਸਾਨ ਉਲਝ ਜਾਂਦਾ ਵੀ ਨਦੀਨਾਂ ਨੇ ਨੁਕਸਾਨ ਕਰਤਾ। ਪਰ ਆਪਾਂ ਨੂੰ ਨਦੀਨਾਂ ਨੂੰ ਸਮਝਣਾ ਪੈਣਾ, ਕਿਉਂ ਫੈਲਦੇ ਨੇ, ਕਿੱਥੇ ਫੈਲਦੇ ਨੇ ਤੇ ਇਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ। ਸੋ ਆਪਾਂ ਵੱਖ-ਵੱਖ ਤਰੀਕਿਆਂ ਨਾਲ ਕੰਟਰੋਲ ਕਰਦੇ ਹਾਂ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਚੱਲ ਰਹੀ ਹੈ। ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।